ਅੱਜ ਦਾ ਵਿਸ਼ਾ ਹੈ ਪੰਚਾਇਤੀ ਚੋਣਾਂ ਵਾਸਤੇ ਵਾਅਦੇ। ਦੋਸਤੋ, ਅੱਜ ਕੱਲ੍ਹ ਇਹ ਰਾਜਨੀਤਿਕ ਲੋਕ ਵੋਟਾਂ ਲੈਣ ਵਾਸਤੇ ਕਿਵੇਂ ਪਿੰਡਾਂ ਵਿੱਚ ਸ਼ਰਾਬ ਵਿਕਵਾਉਂਦੇ ਹਨ। ਉਹ ਸੋਚਦੇ ਹਨ ਕਿ ਜੇ ਅਸੀਂ ਪਿੰਡ ਵਿੱਚ ਸ਼ਰਾਬ ਵੇਚਣ 'ਤੇ ਪਾਬੰਦੀ ਲਾਈ ਤਾਂ ਕਿਤੇ ਸਾਡੀਆਂ ਵੋਟਾਂ ਹੀ ਨਾ ਖਰਾਬ ਹੋ ਜਾਣ। ਭਾਵੇਂ ਲੋਕ ਮਰਦੇ ਆ ਤਾਂ ਮਰੀ ਜਾਣ, ਪਰ ਸਾਡੀਆਂ ਵੋਟਾਂ ਪੱਕੀਆਂ ਰਹਿਣ। ਭਾਵੇਂ ਗੀਤ ਗਾਉਣਾ ਮੇਰਾ ਵਿਸ਼ਾ ਨਹੀਂ ਹੈ, ਪਰ ਇਹ ਗੀਤ ਉਹਨਾਂ ਲੋਕਾਂ ਦੇ ਦਿਲਾਂ 'ਤੇ ਸੱਟ ਜ਼ਰੂਰ ਮਾਰੇਗਾ ਜੋ ਕੁਝ ਨਸ਼ਾ ਮੁਕਤ ਹੋਏ ਪਿੰਡ, ਜਿਨ੍ਹਾਂ ਪਿੰਡਾਂ ਵਿੱਚ ਸ਼ਰਾਬ ਨਹੀਂ ਵਿਕ ਸਕਦੀ, ਉੱਥੇ ਆਪਦੇ ਬੰਦਿਆਂ ਤੋਂ ਹੀ ਇਹ ਰਾਜਨੀਤਿਕ ਲੋਕ ਸ਼ਰਾਬ ਵਿਕਵਾਉਂਦੇ ਹਨ ਅਤੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਹਨ ਅਤੇ ਇਸ ਸ਼ਰਾਬ ਵਰਗੇ ਨਸ਼ੇ ਨੂੰ ਪ੍ਰਮੋਟ ਕਰਦੇ ਹਨ। ਆਓ ਆਪਾਂ ਇਸ ਗੀਤ ਦੀਆਂ ਕੁਝ ਸਤਰਾਂ ਸੁਣੀਏ। ਸਭ ਤੋਂ ਪਹਿਲਾਂ ਹੋਕਾ ਦਿਆਂਗੇ, ਸਭ ਨੂੰ ਤਾਂ ਅਸੀਂ ਮੌਕਾ ਦਿਆਂਗੇ। ਸਭ ਤੋਂ ਪਹਿਲਾਂ ਹੋਕਾ ਦਿਆਂਗੇ, ਸਭ ਨੂੰ ਤਾਂ ਅਸੀਂ ਮੌਕਾ ਦਿਆਂਗੇ। ਇੱਕ ਵੀ ਨਾ ਹੋਊ ਨਾਰਾਜ਼, ਇਕੱਲਾ ਪੈਗ ਵੀ ਦਿਆਂਗੇ। ਹੁਣ ਪਿੰਡ ਵਿੱਚੋਂ ਮਿਲੂ ਸ਼ਰਾਬ, ਦੂਰ ਜਾਣ ਨਹੀਂ ਦਿਆਂਗੇ। ਹੁਣ ਪਿੰਡ ਵਿੱਚੋਂ ਮਿਲੂ ਸ਼ਰਾਬ, ਦੂਰ ਜਾਣ ਨਹੀਂ ਦਿਆਂਗੇ। ਵੋਟਾਂ ਵੇਲੇ ਜਿਹੜੀ ਇੱਕ ਮੰਗ ਤੁਸੀਂ ਮੰਗੀ ਸੀ, ਅਸੀਂ ਵੀ ਤਾਂ ਫਟਾਫਟ ਗੱਲ ਤੁਹਾਡੀ ਮੰਨੀ ਸੀ, ਗੱਲ ਤੁਹਾਡੀ ਮੰਨੀ ਸੀ। ਵੋਟਾਂ ਵੇਲੇ ਜਿਹੜੀ ਇੱਕ ਮੰਗ ਤੁਸੀਂ ਮੰਗੀ ਸੀ, ਅਸੀਂ ਵੀ ਤਾਂ ਫਟਾਫਟ ਗੱਲ ਤੁਹਾਡੀ ਮੰਨੀ ਸੀ, ਗੱਲ ਤੁਹਾਡੀ ਮੰਨੀ ਸੀ। ਬੀਕਾਨੇਰੀ ਭੁਜੀਆ ਵੀ ਮਿਲੂ ਨਾਲ, ਬਾਹਰ ਜਾਣ ਨਹੀਂ ਦਿਆਂਗੇ। ਤੁਹਾਨੂੰ ਪਿੰਡ ਵਿੱਚੋਂ ਮਿਲੂ ਸ਼ਰਾਬ, ਕੱਲਾ ਪੈਗ ਵੀ ਦਿਆਂਗੇ। ਤੁਹਾਨੂੰ ਪਿੰਡ ਵਿੱਚੋਂ ਮਿਲੂ ਸ਼ਰਾਬ, ਬਾਹਰ ਜਾਣ ਨਹੀਂ ਦਿਆਂਗੇ। ਤੁਸੀਂ ਵੀ ਤਾਂ ਸਾਨੂੰ ਵੋਟ ਇੱਕ ਇੱਕ ਪਾਈ ਸੀ, ਤਾਂਹੀਓਂ ਅਸੀਂ ਪਹਿਲਾਂ ਇਹ ਵਿਉਂਤ ਬਣਾਈ ਸੀ, ਵਿਉਂਤ ਬਣਾਈ ਸੀ। ਤੁਸੀਂ ਵੀ ਤਾਂ ਸਾਨੂੰ ਵੋਟ ਇੱਕ ਇੱਕ ਪਾਈ ਸੀ, ਤਾਂਹੀਓਂ ਅਸੀਂ ਪਹਿਲਾਂ ਇਹ ਵਿਉਂਤ ਬਣਾਈ ਸੀ, ਵਿਉਂਤ ਬਣਾਈ ਸੀ। ਬੁੱਢੇ ਠੇਰਿਆਂ ਦਾ ਰੱਖਾਂਗੇ ਖਿਆਲ, ਬਾਹਰ ਜਾਣ ਨਹੀਂ ਦਿਆਂਗੇ। ਤੁਹਾਨੂੰ ਪਿੰਡ ਵਿੱਚੋਂ ਮਿਲੂ ਸ਼ਰਾਬ, ਨਾਲੇ ਪੈਗ ਵੀ ਦਿਆਂਗੇ। ਤੁਹਾਨੂੰ ਪਿੰਡ ਵਿੱਚੋਂ ਮਿਲੂ ਸ਼ਰਾਬ, ਕੱਲਾ ਪੈਗ ਵੀ ਦਿਆਂਗੇ।
ਪਿੰਡ ਦੇ ਵਿਕਾਸ ਦੀ ਤਾਂ ਗੱਲ ਫੇਰ ਕਰਾਂਗੇ, ਦਾਰੂ ਵਾਲਾ ਵਾਅਦਾ ਤੁਹਾਡਾ ਪਹਿਲਾਂ ਪੂਰਾ ਕਰਾਂਗੇ, ਪਹਿਲਾਂ ਪੂਰਾ ਕਰਾਂਗੇ। ਪਿੰਡ ਦੇ ਵਿਕਾਸ ਦੀ ਤਾਂ ਗੱਲ ਫੇਰ ਕਰਾਂਗੇ, ਦਾਰੂ ਵਾਲਾ ਵਾਅਦਾ ਤੁਹਾਡਾ ਪਹਿਲਾਂ ਪੂਰਾ ਕਰਾਂਗੇ, ਪਹਿਲਾਂ ਪੂਰਾ ਕਰਾਂਗੇ। ਨਾਲੇ ਕਦੇ ਕਦੇ ਮਿਲੂਗੀ ਉਧਾਰ, ਬਾਹਰ ਜਾਣ ਨਹੀਂ ਦਿਆਂਗੇ। ਤੁਹਾਨੂੰ ਪਿੰਡ ਵਿੱਚੋਂ ਮਿਲੂ ਸ਼ਰਾਬ, ਕੱਲਾ ਪੈਗ ਵੀ ਦਿਆਂਗੇ। ਤੁਹਾਨੂੰ ਪਿੰਡ ਵਿੱਚੋਂ ਮਿਲੂ ਸ਼ਰਾਬ, ਕੱਲਾ ਪੈਗ ਵੀ ਦਿਆਂਗੇ। ਵੋਟਾਂ ਵੇਲੇ ਗੇੜਾ ਜਦ ਪਿੰਡ ਵਿੱਚ ਲਾਵਾਂਗੇ, ਉਸ ਦਿਨ ਤੁਹਾਨੂੰ ਅਸੀਂ ਮੁਫ਼ਤ ਪਿਲਾਵਾਂਗੇ, ਮੁਫ਼ਤ ਪਿਲਾਵਾਂਗੇ। ਵੋਟਾਂ ਵੇਲੇ ਗੇੜਾ ਜਦ ਪਿੰਡ ਵਿੱਚ ਲਾਵਾਂਗੇ, ਉਸ ਦਿਨ ਤੁਹਾਨੂੰ ਅਸੀਂ ਮੁਫ਼ਤ ਪਿਲਾਵਾਂਗੇ, ਮੁਫ਼ਤ ਪਿਲਾਵਾਂਗੇ। ਵੱਧ ਪੀ ਕੇ ਨਾ ਹੋ ਜਿਓ ਬਿਮਾਰ, ਬਾਹਰ ਜਾਣ ਨਹੀਂ ਦਿਆਂਗੇ। ਤੁਹਾਨੂੰ ਪਿੰਡ ਵਿੱਚੋਂ ਮਿਲੂ ਸ਼ਰਾਬ, ਬਾਹਰ ਜਾਣ ਨਹੀਂ ਦਿਆਂਗੇ। ਤੁਹਾਡਾ ਪੂਰਾ ਪੂਰਾ ਰੱਖਾਂਗੇ ਖਿਆਲ, ਕੱਲਾ ਪੈਗ ਵੀ ਦਿਆਂਗੇ। ਤੁਹਾਨੂੰ ਪਿੰਡ ਵਿੱਚੋਂ ਮਿਲੂ ਸ਼ਰਾਬ, ਬਾਹਰ ਜਾਣ ਨਹੀਂ ਦਿਆਂਗੇ। ਦੋਸਤੋ, ਗੀਤ ਵਧੀਆ ਵਧੀਆ ਲੱਗਿਆ ਤਾਂ ਗੀਤ ਨੂੰ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕੋਈ ਚੰਗਾ ਮਾੜਾ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਬਹੁਤ ਬਹੁਤ ਧੰਨਵਾਦ।